ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਪਿੰਡ ਫਤਿਹ ਨੰਗਲ ਵਿਖੇ ਲੋਕ ਚੋਣ ਜ਼ਾਬਤੇ ਦੌਰਾਨ ਚੱਲ ਰਹੇ ਸੀਵਰੇਜ ਦੇ ਕੰਮ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਤੇ ਉਤਰ ਆਏ ਨੇ। ਦੱਸ ਦਈਏ, ਲੋਕਾਂ ਦਾ ਦੋਸ਼ ਹੈ ਕਿ ਸੀਵਰੇਜ ਪਾਉਣ ਵਾਲੀਆਂ ਅ, ਵੱਲੋਂ ਜਿਹੜੀ ਗਲੀਆਂ ਪੁੱਟੀਆਂ ਜਾ ਰਹੀਆਂ ਨੇ ਅਤੇ ਵਾਟਰ ਸਪਲਾਈ ਦੀਆਂ ਪਾਈਪਾਂ ਤੋੜ ਦਿੱਤੀਆਂ ਗਈਆਂ ਨੇ ਤੇ ਨਾਲੀਆਂ ਦਾ ਨਿਕਾਸ ਵੀ ਰੁਕ ਗਿਆ ਹੈ, ਜਿਸ ਕਾਰਨ ਗੰਦਾ ਪਾਣੀ ਗਲੀਆਂ ਵਿੱਚ ਖੜਾ ਹੈ ਅਤੇ ਲੋਕਾਂ ਦਾ ਗਲੀਆਂ ਵਿੱਚੋਂ ਗੁਜ਼ਰਨਾ ਮੁਸ਼ਕਿਲ ਹੋ ਗਿਆ ਹੈ, ਜਦਕਿ ਸੰਗਤ ਗੁਰਦੁਆਰਾ ਸਾਹਿਬ ਵੀ ਨਹੀਂ ਜਾ ਸਕਦੀ ਹੈ। ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਹੈ ਕਿ ਲਗਾਤਾਰ ਪਾਣੀ ਖੜਾ ਰਹਿਣ ਕਾਰਨ ਮਕਾਨਾਂ ਦੀਆਂ ਨੀਹਾਂ ਵਿੱਚ ਪਾਣੀ ਭਰ ਗਿਆ ਤੇ ਮਕਾਨ ਡਿੱਗ ਸਕਦੇ ਨੇ, ਪਰ ਪੰਚਾਇਤ ਅਤੇ ਬੀਜੇਪੀ ਵੱਲੋਂ ਇਸ ਵੱਲ ਇਸ ਵੱਲ ਕੋਈ ਵੀ ਧਿਆਨ ਜਿਹੜਾ ਹੈ ਉਹ ਨਹੀਂ ਦਿੱਤਾ ਜਾ ਰਿਹਾ। ਤੇ ਗੁਰਦਾਸਪੁਰ ਮਾਤਾ ਗੁਜਰੀ ਮੁਹੱਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਸਰਪੰਚ ਵੱਲੋਂ ਇੱਥੇ ਸੀਵਰੇਜ ਅ, ਪਵਾਇਆ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਚੋਣ ਜ਼ਾਬਤੇ ਲੱਗੇ ਹੋਏ ਨੇ ਤੇ ਇਸ ਦੇ ਦੌਰਾਨ ਕੰਮ ਕੀਤਾ ਜਾ ਰਿਹਾ ਹੈ, ਜਿਸ ਨਾਲ ਵਾਟਰ ਸਪਲਾਈ ਦੇ ਪਾਈਪ ਜਿਹੜੇ ਨੇ ਉਹ ਟੁੱਟ ਗਏ ਨੇ ਅਤੇ ਨਾਲੀਆਂ ਵੀ ਗੰਦੇ ਪਾਣੀ ਦੀ ਅ, ਨਿਕਾਸੀ ਜਿਹੜੀ ਹੈ ਉਹ ਵੀ ਰੁਕ ਗਈ ਹੈ। ਇਹੋ ਹੀ ਨਹੀਂ, ਘਰਾਂ ਦੇ ਟੁੱਟਣ ਦਾ ਵੀ ਖਤਰਾ ਪੈਦਾ ਹੋ ਗਿਆ ਹੈ। ਉਹਨਾਂ ਕਿਹਾ ਹੈ ਕਿ ਟੋਏ ਪੁੱਟੇ ਜਾਣ ਕਾਰਨ ਸੰਗਤ ਵੀ ਗੁਰਦੁਆਰੇ ਸਾਹਿਬ ਵਿੱਚ ਨਹੀਂ ਜਾ ਸਕਦੀ। ਜਦ ਇਸ ਸੰਬੰਧੀ ਮਹਿਲਾ ਸਰਪੰਚ ਅਮਨਦੀਪ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਆਖਿਆ ਜੋ ਵੀ ਕੰਮ ਹੋ ਰਿਹਾ ਪ੍ਰਬੰਧਕ ਅਤੇ ਬੀਡੀਪੀ ਵੱਲੋਂ ਹੋ ਰਿਹਾ ਹੈ। ਜਦੋਂ ਕਿ ਇਸ ਸੰਬੰਧੀ ਵਿੱਚ ਬੀਡੀਪੀਓ ਧਾਰੀਵਾਲ ਸੰਤੋਖ ਸਿੰਘ ਨਾਲ ਗੱਲਬਾਤ ਜਦੋਂ ਕੀਤੀ ਗਈ, ਉਹਨਾਂ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਜੋ ਕੰਮ ਮਨਜ਼ੂਰ ਹੋ ਚੁੱਕੇ ਨੇ ਉਹ ਉਹਨਾਂ ਨੇ ਕਿਹਾ ਕਿ ਜੋ ਕੰਮ ਮਨਜ਼ੂਰ ਹੋ ਚੁੱਕੇ ਨੇ, ਅ, ਜੋ ਜੋ ਵੀ ਕੰਮ ਨੇ ਉਹ ਸਾਰੇ ਮਨਜ਼ੂਰ ਹੋ ਚੁੱਕੇ ਹਨ, ਚੁਰੰਜਾ ਦੇ ਦੌਰਾਨ ਕਰਵਾਏ ਜਾ ਸਕਦੇ ਨੇ ਤੇ ਇਹ ਕੰਮ ਪੰਚਾਇਤ ਵੱਲੋਂ ਸ਼ੁਰੂ ਕਰਵਾਇਆ ਗਿਆ ਸੀ, ਪਰ ਕੁਝ ਲੋਕਾਂ ਨੇ ਕੰਮ ਰੁਕਵਾ ਦਿੱਤਾ ਸੀ। ਜੇਕਰ ਸਾਨੂੰ ਪੰਚਾਇਤ ਵੱਲੋਂ ਕੋਈ ਲਿਖਤੀ ਸ਼ਿਕਾਇਤ ਆਉਂਦੀ ਹੈ ਤਾਂ ਕੰਮ ਰੁਕਵਾਉਣ ਵਾਲੀਆਂ ਖਿਲਾਫ ਜਿਹੜੀ ਹੈ ਉਹ ਕਾਰਵਾਈ ਹੋ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਵਾਟਰ ਸਪਲਾਈ ਦੀਆਂ ਪਾਈਪਾਂ ਵੀ ਠੀਕ ਕਰਵਾ ਦੇਵਾਂਗੇ, ਬਾਕੀ ਮੌਕਾ ਅ, ਦੇਖ ਕੇ ਕੋਈ ਹੱਲ ਕੱਢਦੇ ਹਾਂ ਤਾਂ ਜੋ ਲੋਕਾਂ ਨੂੰ ਮੁਸ਼ਕਿਲ ਪੇਸ਼ ਨਾ ਆਵੇ। ਤੇ ਪਿੰਡ ਵਾਸੀਆਂ ਦਾ ਇਸ ਦੇ ਉੱਤੇ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ, ਉਹ ਦੇਖਦੇ ਹਾਂ ਇਹ ਖਬਰ।
ਪਰਮਜੀਤ ਕੌਰ ਆ, ਅਸੀਂ ਪਿੰਡ ਨੰਗ- ਫਤਿਹ ਨੰਗਲ ਦੇ ਵਾਸੀ ਆ। ਮੈਂ ਭਾਈ ਲਖਬੀਰ ਸਿੰਘ ਦੀ ਪਤਨੀ ਆ। ਸਾਡੇ ਵੇਖੋ ਆ ਗਲੀ 'ਚ ਪਿੰਡ ਵਾਲੇ ਸਰਪੰਚ ਸਾਹਿਬ ਉਹਨਾਂ ਨੇ ਨਾਲ ਰਲ ਕੇ ਕਹਿ ਕਹਿ ਕੇ ਆ ਸਭ ਗਲੀ ਦਾ ਵੇਖੋ ਕੀ ਹਾਲ ਕਰਤਾ। ਘਰਾਂ 'ਚ ਪਾਣੀ ਆਉਣ ਡਿਆ, ਬਿਲਡਿੰਗਾਂ ਡਿੱਗਣ ਨੂੰ ਤਿਆਰ ਹੋਈਆਂ। ਉਧਰੋਂ ਵਾਟਰ ਸਪਲਾਈ ਦਾ ਘੜੀ ਪਿੱਛੋਂ ਪਾਣੀ ਚਾਲੂ ਕਰ ਦਿੰਦੇ ਆ। ਰਾਤੀ ਅਜੇ ਬੇਨਤੀ ਕਰਕੇ ਆਏ ਆ ਕਿ ਪਾਣੀ ਨਾ ਚਾਲੂ ਕਰਿਓ, ਸਵੇਰੇ ਫੇਰ ਪਾਣੀ ਚਾਲੂ ਕਰਤਾ। ਗੋਡੇ ਗੋਡੇ ਤਿੰਨ ਚਾਰ ਵਾਰਾਂ ਪਾਣੀ ਇੱਥੋਂ ਕਢਾਇਆ ਜੇ, ਆ ਗੋਡੇ ਗੋਡੇ ਗੰਦ ਪਾਇਆ ਜੇ ਇਹਨਾਂ ਨੇ। ਵੇਖੋ ਕੀ ਸਾਡੇ ਘਰਾਂ ਦਾ ਹਾਲ ਕੀਤਾ, ਕੀ ਸਾਡਾ ਹਾਲ ਕੀਤਾ, ਬਹੁਤ ਬੁਰੀ ਹਾਲਤ ਵਾ। ਲਾਗੇ ਸਾਡੇ ਗੁਰਦੁਆਰਾ ਸਾਹਿਬ ਹੈ, ਸਵੇਰੇ ਅੱਜ ਕੋਈ ਸੰਗਤ ਗੁਰਦੁਆਰੇ ਨਹੀਂ ਆ ਪਾਈ, ਸਾਰਾ ਰਸਤਾ ਬੰਦ ਕੀਤਾ। ਕੋਈ ਦੂਰ ਨੇੜੇ ਦਾ ਕੋਈ ਆ ਨਹੀਂ ਸਕਦਾ। ਕੋਈ ਸਾਡੇ ਇੱਥੇ ਮਰਗ ਹੋ ਜਾਂਦੀ, ਅਸੀਂ ਉਹਨੂੰ ਮੜੀਆਂ ਤੱਕ ਨਹੀਂ ਖੜ ਸਕਦੇ। ਆ ਮੜੀਆਂ ਨੂੰ ਦਸਾਂ ਪਿੰਡਾਂ ਨੂੰ ਰਸਤਾ ਜਾਂਦਾ ਵਾ, ਇਹ ਮੜੀਆਂ ਵਾਲਾ ਰਸਤਾ ਵਾ। ਸੀਵਰੇਜ ਸਾਰੇ ਪੁੱਟ ਦਿੱਤੇ, ਵਾਟਰ ਸਪਲਾਈ ਦੇ ਪੈਪ ਪੁੱਟੇ ਪਏ ਆ, ਜਿਹੜੇ ਜੋ ਟਾਇਲਟ ਦੇ ਪਿਆ ਪਾਣੀ ਗੰਦੇ ਦੇ ਪਾਏ ਉਹ ਵੀ ਪੁੱਟੇ ਪਏ, ਸਭ ਗੰਦ ਪਾਇਆ ਪਿਆ ਜੀ।
ਅੱਗੋਂ ਸੀਵਰ ਪਾਉਂਦੇ ਨਹੀਂ ਤੇ ਇੱਥੋਂ
ਆਂਟੀ, ਸਰਪੰਚ ਕੌਣ ਆ? ਤੁਸੀਂ ਉਹਨਾਂ ਨਾਲ ਸੰਪਰਕ
ਸਾਡਾ ਸਰਪੰਚ ਸਿੰਘ ਇੱਥੇ ਅਮਨਦੀਪ ਸਿੰਘ ਸਰਪੰਚ ਵਾ, ਉਹਦੇ ਨਾਲ ਸੰਪਰਕ ਕੀਤਾ, ਉਹ ਬਸ ਪਤਾ ਨਹੀਂ ਸਾਨੂੰ ਸਮਝ ਨਹੀਂ ਲੱਗਦੀ। ਉਹ ਇੱਕ ਪਾਸੇ ਉਹ ਕੰਮ ਚਾਲੂ ਕਰਾਉਣ ਡਿਆ, ਦੂਜੇ ਪਾਸੇ ਆਂਦਾ ਮੇਰੇ ਵੱਸ ਦਾ ਰੋਗ ਨਹੀਂਗਾ, ਮੈਂ ਮੈਨੂੰ ਇਹ ਮੈਂ ਕਰ ਨਹੀਂ ਸਕਦਾ। ਜੇ ਅਸੀਂ ਕਹਿੰਦੇ ਵੀ ਚੋਣ ਜਾਬਤਾ ਲੱਗਾ, ਤੁਸੀਂ ਇਹ ਕਰ ਨਹੀਂ ਸਕਦੇ, ਉਹ ਬਦੋ ਬਦੀ ਆ ਕੇ ਪੁੱਟ ਕੇ ਤੇ ਇੰਨਾ ਖਲਾਰਾ ਪਾ ਕੇ ਚਲ ਗਏ। ਤੇ ਅੱਜ ਹਾਰ ਕੇ ਪ੍ਰਸ਼ਾਸਨ ਆ ਸੱਦੇ ਜੇ ਪ੍ਰੈਸ ਰਿਪੋਰਟਰ ਤੇ ਆਪਣੀ ਆਹੀ ਆਪਣਾ ਜੋ ਵੀ ਦੁੱਖ ਵਾ ਰੋਣ ਡੇ ਜੇ, ਉਹ ਵੀ ਸਾਨੂੰ ਦਬਕੇ ਮਾਰਨ ਡੇ ਗਾੜੀਆਂ ਕਿ ਤੁਹਾਨੂੰ ਕੈਦ ਹੋ ਜਾਊਗੀ, ਜਿਹੜਾ ਗਾੜੀ ਆਊਗਾ ਆਹ ਹੋ ਜਾਊਗਾ, ਜੇ ਹੋ ਜਾਊਗਾ। ਤੁਸੀਂ ਵੇਖੋ ਵੀ ਆ ਸਾਹਮਣੇ ਮੇਰਾ ਘਰ ਵਾ ਤੇ ਕੀ ਹਾਲ ਆ, ਮੇਰੀ ਗਲੀ ਵਿੱਚ ਜਾ ਸਕਦੀ ਮੈਂ ਆਪਣੇ ਘਰ?
ਨਾਮ ਮਨਜੀਤ ਸਿੰਘ ਸਨ of Gurdit Singh, ਪਿੰਡ ਫਤਿਹ ਨੰਗਲ, ਨਜ਼ਦੀਕ ਗੁਰਦੁਆਰਾ ਮਾਤਾ ਗੁਜਰੀ। ਬੇਨਤੀ ਆ ਵੀ ਇੱਥੇ ਸਰਪੰਚ ਸਾਹਿਬ ਸੀਵਰੇਜ ਪਾਉਣ ਡਏ ਨੇ।
ਕੌਣ ਨੇ?
ਸਰਪੰਚ ਅਮਨਦੀਪ ਸਿੰਘ, ਜਿਹੜਾ ਇੱਕ ਪਾਸੇ ਉਹ ਕਹਿੰਦੇ ਆ ਵੀ ਮੈਂ ਇਸ- ਮਤਲਬ ਮੇਰੇ ਹੱਥ ਪੱਲੇ ਕੱਖ ਨਹੀਂ, ਇੱਕ ਸਭ ਕੁਝ ਨਾਲ ਹੋ ਕੇ ਆ ਕਰਵਾਉਣ ਡਏ ਨੇ। ਅਸੀਂ ਪਰਸੋਂ ਤੇਰਾਂ ਤਰੀਕ ਨੂੰ ਤੇ ਮਤਲਬ ਪਰ ਬੀਡੀਓ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਕਿਹਾ ਵੀ ਜੇ ਅਸੀਂ ਜਿਹੜਾ ਕੋਈ ਰੁਕਾਵਟ ਪਾਏਗਾ ਉਹਨੂੰ ਫੜ ਕੇ ਅਸੀਂ ਅੰਦਰ ਕਰਾਂਗੇ। ਹਾਲੇ ਜੇ ਇਹਨਾਂ ਕੋਲ ਪ੍ਰਸ- ਮਤਲਬ ਆਪ- ਆਪ ਸੀਵਰੇਜ ਪਾਉਣਾ ਤੇ ਜਿੱਥੋਂ ਛੱਪੜ ਜਿੱਥੇ ਪਾਣੀ ਸੁੱਟਣਾ ਉੱਥੋਂ ਸ਼ੁਰੂ ਕੀਤਾ ਜਾਵੇ। ਇਹਨਾਂ ਵਿੱਚ ਘਰੋਂ ਸ਼ੁਰੂ ਕਰਕੇ ਤੇ ਸਾਰਾ ਪਿੰਡ ਇੱਥੇ ਗੰਦ ਪਾਇਆ, ਇੱਥੇ ਮ- ਗਾੜੀ ਨਾਲੀਆਂ ਨਿੱਕੀਆਂ, ਪਾਣੀ ਸਿੱਧਾ ਜਾ ਨਹੀਂ ਸਕਦਾ। ਜਿੱਥੋਂ ਮ- ਜੇ ਇਹਨਾਂ ਪਾਉਣੇ ਪਾ- ਸੀਵਰੇਜ ਪਾਉਣਾ ਤੇ ਜਿੱਥੇ ਛੱਪੜ ਦੇ ਵਿੱਚ ਪਾਣੀ ਸੁੱਟਣਾ ਉੱਥੋਂ ਸ਼ੁਰੂ ਕੀਤਾ ਜਾਵੇ ਉਹਨੂੰ ਤੇ ਫੇਰ ਆ, ਨਹੀਂ ਤੇ ਇਸ ਤਰ੍ਹਾਂ ਤੇ ਅਸੀਂ ਨਹੀਂ ਪੈਣ ਦੇਵਾਂਗੇ। ਸਾਡੇ ਤੇ ਮਕਾਨ ਡਿੱਗਣ ਨੂੰ ਤਿਆਰ ਹੈ। ਉਧਰੋਂ ਵਾਟਰ ਸਪਲਾਈ ਦਾ ਪਾਣੀ ਛੱਡ ਦਿੰਦੇ ਆ। ਵਾਟਰ ਸਪਲਾਈ ਵਾਲਿਆਂ ਨਾਲ ਗੱਲ ਕੀਤੀ ਹੈ, ਜਿਹੜਾ ਮੋਟਰ ਛੱਡਦਾ, ਉਹ ਆਂਦਾ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਵੀ ਪਾਣੀ ਨਾ ਚਲਾਓ। ਤੇ ਇੱਧਰ ਪਾਣੀ ਇੱਕ ਵਾਰ ਜੇਸੀਬੀ ਨਾਲ ਪੁੱਟ ਕੇ ਤੇ ਸਾਡਾ ਸਾਰਾ ਹੀ ਟੋਏ ਸਾਰੇ ਭਰੇ ਆ, ਮਕਾਨ ਸਾਡੇ ਡਿੱਗਣ ਨੂੰ ਤਿਆਰ ਹੋਏ ਆ।
ਇਹ ਵੀਡੀਓ ਨਾਲ ਮਿਲੇ ਉਸ?
ਮਿਲੇ ਆ, ਮੈਂ ਪਰਸੋਂ ਗਿਆ, ਮੈਂ ਮੈਂ ਮਿਲਿਆ।
ਕੀ ਕਹਿੰਦੇ ਨੇ?
ਉਹ ਆਂਦੇ ਵੀ ਅਸੀਂ ਇਹ ਕੰਮ ਨੂੰ ਅਸੀਂ ਮਤਲਬ ਤੁਹਾਡੇ ਕਹਿਣ ਦੇ ਉੱਤੇ ਮਤਲਬ ਇਹ ਕੰਮ ਨਹੀਂ ਅਸੀਂ ਬੰਦ ਕਰਨਾ, ਜਿਹੜਾ ਕੋਈ ਰੁਕਾਵਟ ਪਾਏਗਾ ਉਹਨੂੰ ਵੀ ਫੜ ਕੇ ਅਸੀਂ ਅੰਦਰ ਕਰਾਵਾਂਗੇ, ਉਹਦੀ ਜ਼ਮਾਨਤ ਵੀ ਨਹੀਂ ਅਸੀਂ ਹੋਣ ਦੇਵਾਂਗੇ। ਮੈਂ ਆ ਮਿਲ ਕੇ ਆਇਆ।
ਹਾਂਜੀ, ਵਾਹਿ ਖਾਲਸਾ ਜੀ ਕੀ ਫਤਿਹ ਜੀ। ਪਹਿਲੀ ਗੱਲ ਇਹ ਹੈ ਕਿ ਮੈਂ ਸਰਪੰਚ ਨਹੀਂ, ਮੇਰੀ ਵਾਈਫ ਸਰਪੰਚ ਆ, ਉਹਦਾ ਨਾਮ ਜਗਦੀਪ ਕੌਰ ਹੈ ਜੀ। ਦੂਸਰਾ ਇਹ ਜੀ, ਮੈਂ ਕੰਮ ਨਹੀਂ ਕਰਾ ਰਿਹਾ, ਕੰਮ ਇੱਥੇ ਪ੍ਰਬੰਧਕ ਲੱਗਿਆ ਵੀਰ ਸਿੰਘ, ਇੱਕ ਬੀਡੀਪੀਓ ਸਾਹਿਬ, ਇਹ ਕੰਮ ਕਰਾ ਰਹੇ ਨੇ। ਮਤਲਬ ਕੰਮ ਹਾਲੇ ਸ਼ੁਰੂ ਹੋਣ ਦਿੱਤਾ ਨਹੀਂ। ਕੰਮ ਸ਼ੁਰੂ ਹੋਇਆ, ਚਲੋ ਜੇ ਥੋੜ੍ਹਾ ਬਹੁਤ ਨੁਕਸਾਨ ਹੋ ਗਿਆ, ਆਪੇ ਉਹਨਾਂ ਨੇ ਕੰਮ ਕਰਾ ਦੇਣਾ। ਜਿਹੜਾ ਵਾਟਰ ਸੀਵਰੇਜ ਥੋੜ੍ਹੀ ਪਾਈਪ ਮਤਲਬ ਉਹ ਕੱਟੀ ਗਈ ਹੈ ਪਾਈਪ ਉੱਥੋਂ, ਥੋੜ੍ਹੀ ਪਾਈਪ ਕੱਟੀ ਗਈ, ਉਹ ਪਾਈਪ ਉਹਨਾਂ ਨੇ ਮੈਂ ਮੈਂ ਉਹਨਾਂ ਧਿਆਨ 'ਚ ਲਿਆ ਦਿੱਤਾ ਸੀ ਬੀਡੀਓ ਸਾਹਿਬ ਦੇ, ਉਹਨਾਂ ਨੇ ਆਪੇ ਉਹ ਪਾਈਪ ਮਤਲਬ ਪਵਾ ਦੇਣੀ ਹੈ। ਇਹਨਾਂ ਨੇ ਮਤਲਬ ਅ, ਕਿਸੇ ਨੂੰ ਦੱਸੇ ਬਗੈਰ ਹੀ ਉਹ ਮਤਲਬ ਸਾਰੇ ਟੋਏ ਪੂਰ ਦਿੱਤੇ ਆ। ਜਾਂ ਤਾਂ ਕੰਮ ਸ਼ੁਰੂ ਹੋਣ ਹੀ ਨਾ ਦਿੰਦੇ, ਹੁਣ ਕੰਮ ਸ਼ੁਰੂ ਹੋਇਆ ਹੋਇਆ ਉਹ ਕੰਮ ਬੰਦ ਕਰਾਤਾ ਇਹਨਾਂ ਨੇ। ਉਹ ਪੂਰਾ ਨਰਕ ਪਿਆ, ਨਰਕ ਪਿਆ ਸਾਰੀ ਇੱਥੇ ਜਿੰਨਾ ਫਤਿਹ ਨੰਗਲ ਐਂਟਰੀ ਸਾਰਾ ਮੁਹੱਲਾ ਮਤਲਬ ਬਿਮਾਰੀਆਂ ਨਾਲ ਉੱਥੇ ਮਤਲਬ ਬਿਮਾਰੀ ਫੈਲ ਸਕਦੀ, ਇੰਨਾ ਗੰਦ ਸੀਗਾ ਉੱਥੇ। ਚਲੋ ਹੁਣ ਜੇ ਮਤਲਬ ਉਹ ਮਤਲਬ ਸੀਵਰੇਜ ਉੱਧਰ ਪੈਣ ਲੱਗਾ ਸੀਗਾ ਤੇ ਜਾਂ ਤਾਂ ਪਹਿਲਾਂ ਹੀ ਡੱਕ ਲੈਂਦੇ। ਹੁਣ ਕੰਮ ਸ਼ੁਰੂ ਅ, ਮਤਲਬ ਉਹਨਾਂ ਪ੍ਰਬੰਧਕ ਨੇ ਕੰਮ ਸ਼ੁਰੂ ਕਰਾ ਦਿੱਤਾ ਤੇ ਹੁਣ ਇਹਨਾਂ ਨੇ ਮਤਲਬ ਡੱਕ ਦਿੱਤਾ, ਉੱਥੇ ਬੰਦ ਕਰਾ ਦਿੱਤਾ ਕੰਮ।
ਸੰਤੋਖ ਸਿੰਘ, ਬੀਡੀਪੀਓ ਧਾਰੀਵਾਲ। ਗ੍ਰਾਮ ਪੰਚਾਇਤ ਟੈਂਡਰ ਪਾਸ ਨਹੀਂ ਹੁੰਦੇ ਤੇ ਪੰਚਾਇਤ ਨੂੰ ਮਤਲਬ ਅਥਾਰਟੀ ਹੁੰਦੀ ਕੰਮ ਕਰਵਾਉਣ ਦੀ, ਪੰਚਾਇਤ ਹੀ ਕਰਵਾ ਰਹੀ ਹੈ। ਪੰਚਾਇਤਾਂ ਭੰਗ ਹੋ ਹੋ ਗਈਆਂ ਅਤੇ ਹੁਣ ਪ੍ਰਬੰਧਕ ਅਤੇ ਪੰਚਾਇਤ ਸੈਕਟਰੀ ਕਰਵਾ ਰਹੇ ਆ। ਦੇਖੋ, ਜਿਹੜੇ ਡਿਵੈਲਪਮੈਂਟ ਵਰਕ ਚੱਲ ਰਹੇ ਆ, ਜਿਹੜੇ ਅਸੀਂ ਸ਼ੋਅ ਕੀਤੇ, ਉਹ ਕਰਵਾ ਸਕਦੇ ਹਾਂ। ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਇੱਥੇ ਸਾਡੇ ਕੋਲ ਜਿਹੜੇ ਆਏ, ਜਿਹੜੇ ਸਾਡੇ ਕੋਲ ਪਬਲਿਕ ਇੱਥੇ ਇਕੱਠੀ ਹੋ ਕੇ ਆਈ ਆ, ਬੀਬੀਆਂ ਆਈਆਂ ਵੀ ਸਾਡੀਆਂ ਜਿਹੜੇ ਪਾਣੀ ਦੇ ਵਿੱਚ ਘਰਾਂ 'ਚ, ਮਤਲਬ ਘਰ ਸਾਡੇ ਨੀਵੇਂ ਅਤੇ ਘਰਾਂ 'ਚ ਵੜ ਗਿਆ ਪਾਣੀ ਦਾ ਤਾਂ ਕੋਈ ਹੱਲ ਕਰਨਾ ਹੀ ਹੈ।
ਸਰ, ਉਹਨਾਂ ਬੋਲ ਰਿਹਾ ਉਹਨਾਂ
ਉਹ ਤਾਂ ਉਹਨਾਂ ਆਪ ਹੀ ਡੱਕ ਦਿੱਤਾ, ਨਿਯਮਾਂ ਮੁਤਾਬਕ ਉਹਨਾਂ 'ਤੇ ਵੀ ਕਾਰਵਾਈ ਕੀਤੀ ਜਾਵੇਗੀ।
ਕਿੰਨਾ ਤੇ?
ਜੇ ਜਿੰਨਾ ਡੱਕਿਆ ਹੋਇਆ ਹੈ, ਡੱਕ ਨਹੀਂ ਨਾ ਸਕਦੇ। ਸਾਡੇ ਕੋਲ ਰਿਟਨ ਸ਼ਿਕਾਇਤ ਆਉਂਦੀ, ਉਹ 'ਤੇ ਕਾਰਵਾਈ ਕੀਤੀ ਜਾਊਗੀ। ਵਾਟਰ ਸਪਲਾਈ ਦੀਆਂ ਜਿਹੜੀਆਂ ਖਰਾਬ ਹੋ ਗਈਆਂ, ਕੁਝ ਮਤਲਬ ਪੁੱਟਿਆ ਤਾਂ ਥੋੜ੍ਹਾ ਜਿਹਾ ਪੁੱਟਿਆ ਉਹ ਬ- ਅਸੀਂ ਸ਼ੁਰੂਆਤ ਹੀ ਕਰਨ ਲੱਗੇ ਕੰਮ ਦੀ, ਉਹਨਾਂ ਬ੍ਰੇਕ ਕਰਵਾ ਤਾ ਕੰਮ। ਉਹ ਵਾਟਰ ਸਪਲਾਈ ਦਾ ਕੰਮ, ਸਪਲਾਈ ਜਿਹੜੀ ਵਾਟਰ ਸਪਲਾਈ ਕਰਵਾਤੀ ਚਾਲੂ ਅਸੀਂ। ਪਾਈਪਾਂ ਦੀ ਰਿਪੇਅਰ ਹੋ ਗਈ ਹੈ ਨਾ, ਜੇ ਮੰਨ ਲਓ ਜੇ ਖਰਾਬ ਹੋ ਗਈਆਂ ਤਾਂ ਉਹ ਜੇ ਟੁੱਟੀ ਪਾਈਪ ਤੋਂ ਉਹਦੀ ਰਿਪੇਅਰ ਕਰਾ ਕੇ ਕੰਮ ਚਾਲੂ ਕਰਾ ਤਾ ਵਾਟਰ ਸਪਲਾਈ ਦਾ।
ਹੈਗੀਆਂ ਸਰ ਕੋਈ ਵਾਟਰ ਸਪਲਾਈ ਦੀ ਪਾਈਪ ਉੱਧਰ ਟੁੱਟੀ ਪਈ, ਉੱਥੇ ਕੰਮ ਚਾਲੂ ਹੋਇਆ ਨਹੀਂ?
ਨਹੀਂ, ਹੁਣ ਹੋ ਜਾਊਗਾ ਨਾ ਜੀ। ਹੁਣ ਮਤਲਬ ਜਿਹੜਾ ਕੱਲ੍ਹ ਦੇ ਕੰਮ ਹੈ, ਕੱਲ੍ਹ ਪੰਜ ਵਜੇ ਤੋਂ ਉਹ ਮਤਲਬ ਕੰਮ ਸ਼ੁਰੂ ਕੀਤਾ ਉਹਨਾਂ ਅਤੇ ਉਹ ਕੱਲ੍ਹ ਟੁੱਟ ਗਈ ਤਾਂ ਅੱਜ ਉਹ ਜਿਹੜੀ ਹੈਗੀ ਉਹ ਵਾਟਰ ਸਪਲਾਈ ਦੇ ਬੰਦੇ, ਵਾਟਰ ਸਪਲਾਈ ਵਾਲਾ ਡਿਪਾਰਟਮੈਂਟ ਵੀ ਸਾਡੇ ਕੋਲ ਇੱਥੇ ਹੋ ਗਿਆ, ਉਹਨਾਂ ਬੰਦੇ ਭੇਜ ਕੇ ਉਹ ਕੰਮ ਸ਼ੁਰੂ ਕਰਤਾ, ਉਹਨਾਂ ਸਮਾਨ ਲੈ ਦਿੱਤਾ। ਨਹੀਂ, ਦੋ ਚੀਜ਼ਾਂ ਹੈ ਨਾ, ਨਿਯਮ ਮਤਲਬ ਜੋ ਉਹਦਾ ਹੈਗਾ ਜਦੋਂ ਸ਼ੁਰੂ ਹੋਣਾ ਸੀ ਉਦੋਂ ਹੀ ਕਰਨਾ ਸੀਗਾ ਅਤੇ ਜੇ ਉਹਨਾਂ ਦਾ ਮਤਲਬ ਜਿਹਨੂੰ ਉੱਥੇ ਪੁੱਟਿਆ ਹੀ ਨਹੀਂ, ਉਹ ਤਾਂ ਬ- ਬ- ਬੰਦ ਹੀ ਕਰਵਾ ਤਾ ਜਦੋਂ ਉਹ ਰੋਕ ਹੀ ਦਿੱਤਾ ਤਾਂ ਮਸ਼ੀਨ ਵਾਲੇ ਤਾਂ ਚਲੇ ਗਏ ਉੱਥੋਂ। ਉਹਦਾ ਹੱਲ ਹੋ ਜਾਂਦਾ, ਉਹ ਸਪਲਾਈ ਜਿਹੜੀ ਆ ਰੈਗੂਲਰ ਹੋ ਜਾਣੀ, ਚਾਲੂ ਹੋ ਜਾਣੀ ਆ ਹੋਰ ਅੱਧੇ ਘੰਟੇ ਘੰਟੇ ਤੱਕ।
ਹਾਂਜੀ।
ਉਹ ਸਮਾਨ ਲੈ ਕੇ ਦੇ ਦਿੱਤਾ, ਚਲੇ ਗਏ ਬੰਦੇ। ਅਤੇ ਬਾਕੀ ਦਾ ਉਹ ਦੇਖ ਲੈਂਦੇ ਹਾਂ ਵਾਟਰ ਸਪਲਾਈ ਦਾ। ਗੁਰਦੁਆਰੇ ਦਾ ਤਾਂ ਸਾਈਡ 'ਤੇ ਹੈਗਾ, ਗੁਰਦੁਆਰੇ ਦਾ ਤਾਂ ਰਾਹ ਵਾਲੀ ਗੱਲ ਹੀ ਨਹੀਂ ਹੈਗੀ ਵੀ ਰਾਹ ਦੇ ਵਿੱਚੋਂ ਡੱਕਿਆ।
ਸਰ, ਇਹ ਸਰ ਕਰਕੇ ਆਏ ਸਵੇਰੇ, ਗੁਰਦੁਆਰਾ ਬਿਲਕੁਲ ਰਸਤੇ ਵਿੱਚ ਹੀ ਆ।
ਚਲੋ, ਤੁਸੀਂ ਕਰਕੇ ਤੇ ਆਏ ਹੋ, ਅਸੀਂ ਵੀ ਦੇਖ ਲੈਂਦੇ ਜੇ ਕੋਈ ਹੱਲ ਹੈਗਾ ਉਹਦਾ, ਉਹ ਹੱਲ ਕਰਵਾ ਦਿੰਦੇ, ਕੋਈ ਗੱਲ ਨਹੀਂ, ਰਸਤਾ ਬਲੋਕ ਨਹੀਂ ਹੋਏਗਾ।
ਜੇ।